ਲਬਾਣਿਆਂ ਦੀ ਕੀ ਭੈਣ ਦੀ ਲੰਨ ਵੜ ਗਿਆ? ਨਹੀਂ, ਮੇਰੇ ਮੇਰੀ ਤੇ ਮੇਰੀ ਤੀਜੀ ਘਰ ਵਾਲੀ ਦੀ ਤੁਸੀਂ ਫੋਟੋ ਲਾਈ ਆ। ਚਾਰ ਆ ਮੇਰੀਆਂ ਘਰ ਵਾਲੀਆਂ। ਮੇਰੀ ਪਹਿਲੀ ਘਰ ਵਾਲੀ ਦੀ ਵੀ ਲਾ ਦਿਓ ਕਿਤੇ, ਉਹ ਜਿਹਦੇ ਨਾਲ ਮੈਂ ਜ਼ਿਆਦਾ ਚਿਰ ਰਿਹਾ, ਉਹ ਵੀ ਦਊਂਗਾ ਤੁਹਾਨੂੰ ਸੋਸ਼ਲ ਮੀਡੀਆ ਤੇ, ਉਹ ਵੀ ਵਾਇਰਲ ਕਰ ਦਿਓ। ਮੇਰੀ ਮੇਰੀ ਵੱਡੀ ਰਫਲ ਉਹਦੇ ਘਰੇ ਪਈ ਆ, ਬੁੰਡ ਮਾਰਨੀ ਆ ਤੁਹਾਡੀ, ਅਮਰੀਕਨ ਆ ਉਹ। ਗੱਲਾਂ ਲਈ ਦੁਖੀ ਕਰਦੇ ਯਾਰ ਇਹ। ਸੁਰਲੀਨ ਦਾ ਸੁਰਲੀਨ ਸੁਰਲੀਨ ਦਾ ਨਾਂ ਨਹੀਂ ਲੈਣਾ।
ਪਿਆਰ ਕਰਨ ਵਾਲੇ ਤੇ ਬਹੁਤ ਆ ਭਾਈ ਤੁਹਾਨੂੰ।
ਸੁਰਲੀਨ ਦਾ ਤਾਂ ਨਾਂ ਲੈ ਕੇ ਵੀ ਬਿਮਾਰੀ ਲੱਗ ਜਾਂਦੀ ਕਈ ਵਾਰੀ ਦੂਰੋਂ ਹੀ, ਵਾਇਰਲੈਸ ਵਾਈਫਾਈ। ਨਹੀਂ ਨਹੀਂ, ਇਹ ਕੀ ਮਤਲਬ ਕਿ ਇਹ ਇੰਨੇ ਬੈਂਗਣ ਬਤਾਊਂ ਗੰਢੇ, ਇਹ ਕੀ ਚੱਕਰ ਕੀ ਆ? ਸਬਜ਼ੀ ਮੰਡੀ ਹੈ? ਅੱਛਾ, ਕੰਮ ਦੀ ਗੱਲ ਕੋਈ ਆਉਂਦੀ ਨਹੀਂ ਤੁਹਾਨੂੰ। ਆਹ ਓਸ਼ੋ ਦੀ ਫੋਟੋ ਲਾਈ ਆ, ਅਮਨ ਖੋਸਾ। ਓਸ਼ੋ ਤਾਂ ਠੀਕ ਸੀ ਬੰਦਾ, ਮੇਰੇ ਹਿਸਾਬ ਨਾਲ ਸਹੀ ਸੀਗਾ। ਉਹਦੀ ਐਜੂਕੇਸ਼ਨ ਵੀ ਕਾਫੀ ਸੀਗੀ ਤੇ ਉਹ ਐਜੂਕੇਸ਼ਨ ਦਾ ਵੀ ਏਡਾ ਕੋਈ ਖਾਸ ਨਹੀਂ ਮਤਲਬ ਹੁੰਦਾ, ਪਰ ਥੋੜ੍ਹੀ ਜਿਹੀ ਅਕਲ ਆ ਜਾਂਦੀ ਬੰਦੇ ਨੂੰ। ਪਰ ਉਹ ਕੁਛ ਹੋਰ ਸੀਗਾ, ਉਹ ਅੱਗੇ ਲੰਘ ਗਿਆ ਸੀਗਾ।
ਸ਼ੌਕੀਨ ਸੀਗਾ ਬੰਦਾ ਜੀ, ਸ਼ੌਕੀਨ।
ਆਹ ਜਿਹੜੇ ਬੰਦੇ ਦੀ ਪ੍ਰਾਪਰਟੀ ਦੇ ਅੰਦਰ ਰਨਵੇ ਹੋਣ, ਅੰਦਰ ਪ੍ਰਾਪਰਟੀ ਦੇ ਰਨਵੇ ਹੋਣ, ਪ੍ਰਾਈਵੇਟ ਜੈਟ ਹੋਣ ਜਿਹੜੇ ਬੰਦੇ ਕੋਲੇ, ਉਹਨੇ ਏਅਰਪੋਰਟ ਤੇ ਥੋੜ੍ਹੀ ਲਾਉਣਾ ਜਹਾਜ਼, ਆਪਦੇ ਘਰੇ ਲਾਉਣਾ ਜਹਾਜ਼। ਤੇ ਇੰਨੀ ਪ੍ਰਾਪਰਟੀ, ਸਕੂਲ ਉਹਦੇ ਆਪਣੇ, ਡਿਸਪੈਂਸਰੀਆਂ ਆਪਣੀਆਂ, ਡਾਕਟਰ ਨਰਸਾਂ ਆਪਦੇ ਅੰਦਰ ਹੀ, ਹਜ਼ਾਰਾਂ ਦੇ ਲੋਕ ਘਰ ਬਣਾਤੇ ਨਵੇਂ ਬ੍ਰਾਂਡ ਨੂੰ ਰਹਿਣ ਨੂੰ ਫਰੀ।
ਮੁੱਕਦੀ ਗੱਲ ਜਹਾਜ਼ਾਂ ਤੇ ਆ ਗਈ।
ਤੂੰ ਯਾਰ ਬਤਾਊਂ ਭੈਣ ਚੋ ਬਤਾਊਂ ਵੇਚੀ ਜਾਣਾ ਪੰਜਾਬ ਜ਼ੀਰੋ ਸਿਕਸ ਪਰ ਫੁੱਦੀ ਦਾ। ਤੈਨੂੰ ਕੋਈ ਹੋਰ ਇੰਗਲਿਸ਼ ਸਿੱਖ ਲੈ ਮਾਦਰ ਚੋਦਾ, ਇੰਗਲਿਸ਼ ਸਿੱਖ ਲੈ ਭੈਣ ਦਾ ਯਾਰਾ, ਕੱਲੇ ਬਤਾਊਂ ਨਾ ਵੇਚੀ ਚੱਲ। ਆ ਸੋਲ।